ਸ਼ੋਅਰੂਮ ਵਿੱਚੋਂ ਲਿਆਂਦੀ ਸੀ ਨਵੀਂ ਸਕੂਟਰੀ ਕਢਾ ਕੇ, ਘਰੇ ਆ ਕੇ ਤੇਲ ਚੋ ਕੇ ਸ਼ਗਨ ਮਨਾਉਣ ਲੱਗੇ, ਨਿਕਲਿਆ ਵਿੱਚੋਂ ਸੱਪ। ਅਕਸਰ ਹੀ ਜਦੋਂ ਕੋਈ ਨਵੀਂ ਚੀਜ਼ ਘਰ ਵਿੱਚ ਆਉਂਦੀ ਹੈ ਤਾਂ ਪਰਿਵਾਰ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਏ, ਪਰ ਹੁਣ ਇੱਕ ਨਵੀਂ ਸਕੂਟਰੀ ਲਿਆਉਣ ਤੇ ਹੋਈ ਹੈਰਾਨ ਕਰਨ ਵਾਲੀ ਗੱਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਵੀਂ ਕਾਲੇ ਰੰਗ ਦੀ ਸਕੂਟਰੀ ਵਿੱਚੋਂ ਸੱਪ ਕੱਢਿਆ ਜਾ ਰਿਹਾ ਏ। ਦਰਅਸਲ ਇਸ ਪਰਿਵਾਰ ਨੇ ਬਿਲਕੁਲ ਨਵੀਂ ਸਕੂਟਰੀ ਸ਼ੋਅਰੂਮ ਚੋਂ ਕਢਵਾਈ ਅਤੇ ਘਰੇ ਆ ਕੇ ਜਦੋਂ ਤੇਲ ਚੋ ਕੇ ਸ਼ਗਨ ਮਨਾ ਕੇ ਸਕੂਟਰੀ ਨੂੰ ਅੰਦਰ ਲਿਜਾਣ ਲੱਗੇ ਤਾਂ ਸਕੂਟਰੀ ਚਲਾਉਣ ਵਾਲੇ ਵਿਅਕਤੀ ਨੂੰ ਅਹਿਸਾਸ ਹੋਇਆ ਜਿਵੇਂ ਕਿ ਸਕੂਟਰੀ ਦੇ ਵਿੱਚ ਕੋਈ ਚੀਜ਼ ਹੁੰਦੀ ਏ। ਤਾਂ ਪਰਿਵਾਰ ਵਾਲਿਆਂ ਨੇ ਬਾਹਰ ਹੀ ਸਕੂਟਰੀ ਖੜਾ ਕੇ ਬੈਟਰੀ ਮਾਰ ਕੇ ਚੈੱਕ ਕੀਤਾ ਤਾਂ ਪਤਾ ਲੱਗਿਆ ਕਿ ਸਕੂਟਰੀ ਵਿੱਚ ਤਾਂ ਇੱਕ ਸੱਪ ਹੈ, ਜਿਸ ਤੋਂ ਬਾਅਦ ਸਕੂਟਰੀ ਬਾਹਰ ਹੀ ਖੜੀ ਕਰਕੇ ਸੱਪ ਫੜਨ ਵਾਲੇ ਨੂੰ ਬੁਲਾਇਆ ਗਿਆ ਅਤੇ ਸਕੂਟਰੀ ਖੋਲ-ਖੋਲ ਕੇ ਸੱਪ ਨੂੰ ਬਾਹਰ ਕੱਢਿਆ ਗਿਆ। ਸੱਪ ਇਸ ਹਿਸਾਬ ਨਾਲ ਸਕੂਟਰੀ ਦੀ ਹੈੱਡਲਾਈਟ ਵਿੱਚ ਲੁਕਿਆ ਬੈਠਾ ਸੀ ਕਿ ਉਸ ਨੂੰ ਬਾਹਰ ਕੱਢਣ ਦੇ ਲਈ ਲਗਭਗ 1.5 ਘੰਟਾ ਲੱਗ ਗਿਆ। ਸੋ ਇਸ ਪਰਿਵਾਰ ਦੀ ਖੁਸ਼ਕਿਸਮਤੀ ਇਹ ਰਹੀ ਕਿ ਇਸ ਕਾਲੇ ਰੰਗ ਦੇ ਕੋਬਰੇ ਤੋਂ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।